ਕੇਜਰੀਵਾਲ ਸਾਹਿਬ ਬਾਰੇ ਜੀ ਵੈਸੇ ਤਾਂ ਬਹੁਤ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਹੈ ਜੀ। ਕਹਿੰਦੇ ਕਿ ਬਾਈ ਦੋ ਦਿਨ ਪਹਿਲਾਂ ਉਹਨਾਂ ਨਾਲ ਕੋਈ ਕੰਮ ਹੋ ਸਕਦਾ। ਮਿੰਟੂ ਜੀ, ਇਹ ਕੀ ਕਹਾਣੀ ਹੋ ਸਕਦੀ ਕੇਜਰੀਵਾਲ ਸਾਹਿਬ ਨਾਲ? ਕਿਤੇ ਕੋਈ ਗੇਮ ਤਾਂ ਨਹੀਂ ਪੈ ਰਹੀ?
ਦੇਖੋ, ਗੱਲ ਇਹ ਆ ਕਿ swati maliwal ਨੇ ਇੱਕ ਹਾਲੀਆ ਜੋ ਹੁਣ ਬਿਆਨ ਦਿੱਤਾ ਐਕਸ ਤੇ ਕਿ ਅਸੀਂ ਉਹ ਲੋਕ ਆ ਜਿਹੜੇ ਨਿਰਭਇਆ ਦੇ ਨਿਆਂ ਵਾਸਤੇ ਸੜਕਾਂ ਤੇ ਸੀ, ਅੱਜ ਅਸੀਂ ਮਤਲਬ ਕਿ ਕਿੱਥੋਂ ਕਿੱਥੇ ਆ ਗਏ ਆ ਕਿ ਇੱਕ ਦੋਸ਼ੀ ਨੂੰ ਬਚਾਉਣ ਲਈ ਸੜਕਾਂ ਤੇ ਆ।
ਜੀ ਬੋਲੇ ਸੀ ਜੀ,
ਇਹ ਬਿਆਨ ਦੇ ਆਪਣੇ ਬਹੁਤ ਵੱਡੇ ਮਾਇਨੇ ਆ। ਮਤਲਬ swati maliwal ਸਿੱਧਾ ਸਵਾਲ ਕਰ ਰਹੀ ਹੈ arvind kejriwal ਨੂੰ, ਕਿਉਂਕਿ ਕੇਜਰੀਵਾਲ ਹੀ ਸੜਕ ਤੇ ਸਨ ਨਾ ਕੱਲ੍ਹ।
ਜੀ,
ਕੱਲ੍ਹ ਇਹਨਾਂ ਨੇ ਕਿਹਾ, ਪ੍ਰੋਗਰਾਮ ਦਿੱਤਾ ਸੀਗਾ ਕਿ ਬਾਈ ਅਸੀਂ ਇਕੱਠੇ ਹੀ ਆ ਜਾਂਦੇ ਹਾਂ ਭਾਜਪਾ ਦੇ ਹੈੱਡਕੁਆਟਰ ਤੇ, ਏਜੰਸੀਆਂ ਤਾਂ ਉੱਥੇ ਬੈਠੀਆਂ ਹੀ ਹੁੰਦੀਆਂ, ਵੀ ਤੁਸੀਂ ਸਾਨੂੰ ਇੱਕੇ ਵੇਲੇ ਸਾਰੇ ਜਿਹੜੇ ਬੰਦੇ ਅਸੀਂ ਹੋਵਾਂਗੇ ਫੜ ਕੇ ਤੇ ਅੰਦਰ ਸੁੱਟ ਦਿਓ।
ਫੜ ਕੇ ਅੰਦਰ। ਹਾਂਜੀ ਹਾਂਜੀ, ਇਹੋ ਗੱਲ ਕਹੀ ਉਹਨਾਂ ਨੇ ਕੇਜਰੀਵਾਲ ਸਾਹਿਬ ਨੇ।
ਗੱਲ ਕਹੀ ਆ, ਪਰ ਉਹ ਗੱਲ ਕਹਿਣ ਦੀ ਹੈ
ਉਹ ਗੱਲ ਵੱਖਰੀ ਹੈ, ਪਹੁੰਚਣ ਦਾ ਨਹੀਂ ਦਿੱਤਾ ਉੱਥੇ ਤੱਕ। ਹਾਂਜੀ,
ਕਿਉਂਕਿ ਮਾਰਚ ਮੂਰਚ ਵਾਸਤੇ ਇਹਨਾਂ ਕੋਲ ਜਿਹੜੀ ਜ਼ਰੂਰੀ ਇਜਾਜ਼ਤ ਹੈ ਨਹੀਂ ਸੀਗੀ।
ਪਰਮਿਸ਼ਨ। ਹਾਂਜੀ ਜੀ
ਅੱਛਾ, ਇਹ ਆਪਣੇ ਆਪ ਹੀ ਚਲੇ ਚੱਲੇ ਸੀਗੇ ਜੇਲ੍ਹ ਦੇ ਵਿੱਚ, ਜਦ ਕਿ ਪੰਜਾਬੀਆਂ ਨੂੰ ਕਹਿਣ ਡਏ ਆ ਕਿ ਜੇ ਮੈਨੂੰ ਜੇਲ੍ਹ ਜਾਣ ਤੋਂ ਬਚਾਉਣਾ ਤੇ ਤੁਸੀਂ ਵੋਟਾਂ ਪਾਓ। ਗੱਲ ਇਹ ਆ ਕਿ ਹੁਣ ਜੋ ਉੱਥੇ ਵਾਪਰਿਆ ਉਹ ਇੰਨੀ ਕਾਹਲੀ ਨਾਲ ਵਾਪਰਿਆ ਕਿ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਸੰਜੇ ਸਿੰਘ ਦਾ ਸਟੇਟਮੈਂਟ ਆਉਣਾ, ਫਿਰ ਆਤਿਸ਼ੀ ਵੱਲੋਂ ਇਹ ਕਹਿ ਦੇਣਾ ਕਿ ਭਾਜਪਾ ਦੀ ਸਾਜ਼ਿਸ਼ ਹੈ, swati maliwal ਨੂੰ ਬਲੈਕਮੇਲ ਕੀਤਾ ਜਾ ਰਿਹਾ ਵਗੈਰਾ ਵਗੈਰਾ।
ਜੀ,
ਤਾਂ ਮਤਲਬ ਕਿ ਇਹ ਤੇ ਹੁਣ ਸਾਫ਼ ਹੋ ਗਿਆ ਨਾ ਕਿ ਇਹਨਾਂ ਦੇ ਵਿੱਚ ਗੜਬੜ ਤੇ ਹੈ। ਹੁਣ ਜੋ ਦੋਸ਼ ਲੱਗੇ ਆ ਉਹ ਸੱਚੇ ਆ ਜਾਂ ਝੂਠੇ ਆ, ਮੈਨੂੰ ਉਸ ਬਾਬਤ ਕੋਈ ਹੱਕ ਨਹੀਂ ਹੈ ਕਿ ਮੈਂ ਕੋਈ ਜੱਜਮੈਂਟ ਦੇ ਸਕਾਂ।
ਜੀ।
ਪਰ ਜਿਸ ਤਰ੍ਹਾਂ ਕਾਹਲੀ ਕਾਹਲੀ 'ਚ ਇਹ ਸਭ ਕੁਝ ਨਿਬੇੜਿਆ ਗਿਆ, ਨਜਿੱਠਿਆ ਗਿਆ, ਉਹ ਤੋਂ ਇਉਂ ਹੀ ਲੱਗਦਾ ਆ ਕਿ ਭਾਜਪਾ ਨੇ ਇਸ ਨੂੰ ਇੱਕ ਮੌਕਾ ਸਮਝਿਆ ਹੈ, ਜਾਂ ਏਜੰਸੀਆਂ ਹੀ ਕਹਿ ਲਓ ਕਿ ਇਸ ਤਰ੍ਹਾਂ ਕੰਮ ਕਰ ਰਹੀਆਂ ਕਿ ਭਾਜਪਾ ਨੂੰ ਫਾਇਦਾ ਉਹਦੇ ਵਿੱਚ ਹੈ।
ਜੀ।
ਕਿਉਂਕਿ ਅੱਜ ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ, ਦਿੱਲੀ ਆ, ਹਰਿਆਣਾ, ਕਿ ਉੱਥੇ ਹਾਲਾਤ ਜਿਹੜੇ ਆ ਉਹ ਪਿਛਲੇ ਇਲੈਕਸ਼ਨਾਂ ਦੇ ਮੁਕਾਬਲੇ ਇਸ ਮਰਤਬਾ ਬਦਲੇ ਹੋਏ ਨੇ।
ਜੀ।
ਹੁਣ ਇਹਨਾਂ ਬਦਲੇ ਹਾਲਾਤਾਂ ਦੇ ਦਰਮਿਆਨ arvind kejriwal ਨੂੰ ਇਸ ਤਰ੍ਹਾਂ ਦਾ ਪੰਗਾ ਪੈ ਜਾਣਾ ਤਾਂ ਫਾਇਦਾ ਕਿਸ ਦਾ ਹੈ? ਉਲਝਣ ਤੇ ਹੈਗੀ ਹੈ ਨਾ।
ਜੀ।
ਤੁਸੀਂ ਇਹ ਵੇਖੋ ਕਿ ਜਿੱਦਣ ਯੂਪੀ 'ਚ ਗਏ ਆ ਤਾਂ ਕਿੱਡੇ ਤਾਬੜਤੋੜ ਪ੍ਰਸ਼ਨ ਕੀਤੇ ਗਏ ਨੇ ਪ੍ਰੈਸ ਵੱਲੋਂ, ਇਹ ਬੋਲੇ ਹੀ ਨਹੀਂ।
ਜੀ,
ਥੋੜ੍ਹਾ ਜਿਹਾ ਸੰਜੇ ਸਿੰਘ ਜ਼ਰੂਰ ਬੋਲੇ, ਜਵਾਬ ਦਿੱਤਾ। ਹੁਣ ਇਹਨਾਂ ਨੇ ਕੱਲ੍ਹ ਆਪਦੀ ਗੱਲ ਰੱਖੀ ਕਿ ਯਾਰ ਤੁਸੀਂ ਸਾਨੂੰ, ਅਸੀਂ ਸਕੂਲ ਸਕਾਲ ਬਣਾਉਂਦੇ ਹਾਂ, ਸਿਹਤ ਵਾਸਤੇ ਅਸੀਂ ਅੱਛਾ ਕੰਮ ਕਰਦੇ, ਤੁਸੀਂ ਕਰਨ ਹੀ ਨਹੀਂ ਦੇ ਰਹੇ, ਤੁਹਾਡਾ ਇੱਕੋ ਇੱਕ ਟਾਰਗੇਟ ਹੈ ਕਿ ਇਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਵੇ।
ਹੁਣ ਜਿਹੜੀ ਵਾਰ-ਵਾਰ ਜੇਲ੍ਹ ਜਾਣ ਦੀ ਗੱਲ ਹੋ ਰਹੀ ਆ, ਦੇਖੋ ਸਰੈਂਡਰ ਕਰਨ ਦੀ ਜਿਹੜੀ ਤਰੀਕ ਆ ਉਹ Arvind kejriwal ਦੀ ਹੈਗੀ ਆ ਦੋ।
ਜੀ, ਹਾਂਜੀ, ਦੋ ਜੂਨ ਨੂੰ।
ਹਾਂਜੀ, ਗੱਲ ਇਹ ਆ ਕਿ ਇਹ ਪੰਜਾਬ ਦੇ ਵਿੱਚ ਆ ਕੇ ਪੰਜਾਬੀਆਂ ਨੂੰ ਜੋ ਮਰਜ਼ੀ ਕਹੀ ਜਾਣ, ਬੇਸ਼ੱਕ ਸਰਕਾਰ ਇੰਡੀਆ ਗੱਠਜੋੜ ਦੀ ਬਣ ਵੀ ਜਾਵੇ, ਪਰ ਇਹਨਾਂ ਨੂੰ ਇੱਕ ਵਾਰੀ ਜੇਲ੍ਹ 'ਚ ਜਾਣਾ ਹੀ ਪਊਗਾ।
ਅੱਛਾ ਜੀ।
ਕੇਸ ਜੇ ਰੱਦੂ ਬੱਦੂ ਹੁੰਦਾ ਉਹ ਬਾਅਦ ਦੀ ਗੱਲ ਆ। ਕਿਉਂ? ਕਿਉਂਕਿ ਸੁਪਰੀਮ ਕੋਰਟ ਨੇ ਇੰਟਰਮ ਰਾਹਤ ਦਿੱਤੀ ਆ, ਤਾਂ ਇੱਕ ਵਾਰੀ ਤੁਹਾਨੂੰ ਉੱਥੇ ਜਾ ਕੇ ਸਰੈਂਡਰ ਕਰਨਾ ਹੀ ਪੈਣਾ ਹੈ।
ਜੀ।
ਪਰ ਜਿਹੜਾ ਹੁਣ ਖਦਸ਼ਾ ਹੈ ਕਿ ਮੰਨ ਲਓ ਇੱਕ ਕਾਲਪਨਿਕ ਸਵਾਲ ਆਪਾਂ ਕਰਦੇ, ਵੈਸੇ ਚਰਚਾਵਾਂ ਬਹੁਤ ਨੇ ਕਿ swati maliwal ਤੋਂ ਸੀਟ ਖਾਲੀ ਕਰਾਈ ਜਾ ਰਹੀ ਸੀਗੀ ਰਾਜ ਸਭਾ ਦੀ, ਉਹ ਤਾਂ ਤੱਤੀ ਹੋਈ ਆ, ਗਰਮ ਹੋਈ ਆ, ਇੱਥੋਂ ਕਹਾਣੀ ਵਿਗੜੀ ਆ। ਮਤਲਬ ਕਿ ਇਹ ਇੱਕ ਨਵੀਂ ਦਿੱਤੀ ਗਈ ਆ ਥਿਊਰੀ, ਇਹਦੇ ਵਿੱਚ ਥਿਊਰੀਆਂ ਹੀ ਆ ਨਾ ਕਿ ਬਈ ਅਭਿਸ਼ੇਕ ਮਨੂ ਸਿੰਘਵੀ ਨੂੰ ਇਹ ਸੀਟ ਜਿਹੜੀ ਰਾਜ ਸਭਾ ਵਾਲੀ ਛੁਡਾ ਕੇ ਦੇਣੀ ਚਾਹੁੰਦੇ ਸਨ Arvind kejriwal, ਕਿਉਂਕਿ ਅੱਜ ਕੱਲ੍ਹ ਮੁਕੱਦਮੇ ਵਗੈਰਾ ਜਿਹੜੇ ਆ ਉਹ ਸਿੰਘਵੀ ਸਾਹਿਬ ਹੀ ਦੇਖ ਰਹੇ ਇਹਨਾਂ ਦੇ ਜ਼ਿਆਦਾਤਰ।
ਜੀ।
ਤੋ ਆਪ ਹਾਰ ਗਏ ਸਨ, ਆਪ ਤੇ ਸਿੰਘਵੀ ਹਾਰ ਗਏ ਸੀਗੇ ਨਾ ਹਿਮਾਚਲ ਦੇ ਵਿੱਚੋਂ।
ਜੀ, ਹਾਂਜੀ।
ਤਾਂ ਇਹ ਸਾਰੀਆਂ ਚਰਚਾਵਾਂ ਦੇ ਨਾਲ ਨਾਲ ਹੁਣ ਇੱਕ ਵੱਡਾ ਪ੍ਰਸ਼ਨ ਹੈ, ਤੁਸੀਂ ਦੇਖਿਆ ਹੋਣਾ ਕਿ ਜਿੰਨੇ ਵੀ ਇਹਨਾਂ ਦੇ ਜ਼ਿਆਦਾਤਰ ਬੰਦੇ ਉਲਝੇ ਆ ਉਹਦੇ ਵਿੱਚ ਕਿਤੇ ਨਾ ਕਿਤੇ, ਖਾਸ ਤੌਰ ਤੇ ਜੇ ਤੁਸੀਂ ਲਿੱਕਰ ਵਾਲਾ ਕੇਸ ਦੇਖੋਗੇ ਤਾਂ ਲਿੱਕਰ ਵਾਲੇ ਕੇਸ ਨੂੰ ਥੋੜ੍ਹਾ ਜਿਹਾ ਯਾਦ ਕਰੋ। ਲਿੱਕਰ ਵਾਲੇ ਕੇਸ ਦੇ ਵਿੱਚ ਕੀ ਹੋਇਆ, ਸ਼ਰਾਬ ਪਾਲਿਸੀ ਵਾਲੇ ਕੇਸ ਦੇ ਵਿੱਚ, ਕਿ ਕੁਝ ਬੰਦਿਆਂ ਨੂੰ ਗਵਾਹ ਬਣਾਇਆ ਗਿਆ ਸੀਗਾ। ਤਾਂ ਉਹ ਜਿਹੜੇ ਗਵਾਹ ਬਣੇ ਆ ਬੰਦੇ, ਇੱਕ ਨੇ ਤਾਂ ਇਲੈਕਟੋਰਲ ਬੌਂਡ ਦੇ ਜ਼ਰੀਏ ਚੰਦਾ ਵੀ ਦਿੱਤਾ, ਬਾਅਦ ਦੇ ਵਿੱਚ ਉਹਦਾ ਕੰਮ ਸਾਰਾ ਡਨ ਵੀ ਹੋ ਗਿਆ।
ਜੀ,
ਹੁਣ ਤੁਸੀਂ ਇਹ ਸੋਚ ਕੇ ਵੇਖੋ ਕਿ ਵੈਭਵ, ਕਿਉਂਕਿ ਉਹਨੂੰ ਬਹੁਤ ਕਸੂਤਾ ਫਸਾਇਆ। ਇੱਕ ਤਾਂ ਕਹਿੰਦੇ ਕਿ ਜੀ ਉਹਨੇ ਆਪਦਾ ਜਿਹੜਾ ਮੋਬਾਈਲ ਆ ਫਾਰਮੈਟ ਕਰਤਾ ਉਹ, ਤੇ ਉਹ ਡਾਟਾ ਤੇ ਨਿਕਲ ਆਉਣਾ, ਡਾਟਾ ਰਿਕਵਰ ਕਰ ਲੈਣਗੇ ਉਹ,
ਹਾਂਜੀ, ਡਾਟਾ ਡਿਲੀਟ ਕਰ ਦਿੱਤਾ। ਹੁਣ ਤਾਂ ਅਗਲੇ ਸੀ ਸੀ ਟੀ ਵੀ ਵਗੈਰਾ, ਲੈਪਟਾਪ ਵਗੈਰਾ ਸਾਰਾ ਸਮਾਨ ਲਿਆ।
ਉਹ ਵੀ ਸਾਰਾ ਉਹਨਾਂ ਨੇ ਜ਼ਬਤ ਕਰ ਲਿਆ।
ਜੀ।
ਇੱਕ ਤੇ ਇਹ ਚੀਜ਼ ਆ ਕਿ ਜੇ ਕੁੱਟਮਾਰ ਵਾਲੀ ਕੋਈ ਇਸ ਤਰ੍ਹਾਂ ਦੀ ਫੁਟੇਜ ਨਿਕਲ ਆਈ ਖੁਦਾ ਨਾ ਖਾਸਤਾ ਆਮ ਆਦਮੀ ਪਾਰਟੀ ਵਾਸਤੇ, ਤੇ ਤੁਸੀਂ ਦੇਖਿਓ ਬਹੁਤ ਮੁਸ਼ਕਲ ਹੋ ਜਾਏਗਾ।
ਜੀ।
ਦੂਜੀ ਚੀਜ਼ ਜਿਹੜੀ ਹੈ ਕਿ ਵੈਭਵ, ਉਹਦੇ ਤੇ ਸਬੂਤ ਮਿਟਾਉਣ ਦੇ ਉਹ ਵੀ ਚਾਰਜਸ ਲੱਗ ਸਕਦੇ ਆ।
ਜੀ।
ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਦੀ ਕੋਸ਼ਿਸ਼ ਕਿਤੇ ਨਾ ਕਿਤੇ ਇਹੀਓ ਹੀ ਰਹਿ ਗਈ ਕਿ ਬਈ ਅਸੀਂ ਜਿਵੇਂ ਕਿਵੇਂ ਵੈਭਵ ਨੂੰ ਸਰਕਾਰੀ ਗਵਾਹ ਬਣਾ ਲਈਏ, ਤੇ ਜੇ ਸਰਕਾਰੀ ਗਵਾਹ ਬਣ ਜਾਂਦਾ ਹੈ ਤੇ ਫਿਰ ਤੇ ਦੋ ਤਰੀਕ ਉਡੀਕਣ ਦੀ ਲੋੜ ਹੀ ਨਹੀਂ, ਉਹਨਾਂ ਨੇ ਪਹਿਲਾਂ ਹੀ ਗ੍ਰਿਫਤਾਰ ਕਰ ਲੈਣਾ
ਹਾਂ, ਪੰਜ ਦਿਨ ਹੈਗਾ ਮੈਨੂੰ ਲੱਗਦਾ, ਦੋ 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 ਦਿਨ ਨਿਕਲ ਗਏ, ਤਿੰਨ ਦਿਨ ਹਾਲੇ ਪਏ ਅੰਦਰ ਰਿਮਾਂਡ ਦੇ।
ਰਿਮਾਂਡ ਤੇ।
ਹਾਂਜੀ।
ਤਾਂ ਗੱਲ ਇਹ ਆ ਕਿ ਦੇਖੋ ਫਾਈਲਾਂ ਹੈਗੀਆਂ ਵੈਭਵ ਦੀਆਂ, ਜੋ ਬਹੁਤ ਲੰਮੇ ਸਮੇਂ ਤੋਂ ਆ। ਹਾਲਾਂਕਿ ਇੱਕ ਮੈਂ ਉਹਦੇ 'ਚ ਇਹ ਵੀ ਸਮਝਦਾ ਕਿ swati maliwal ਦੀ ਜਿਹੜੀ ਪ੍ਰੋਬਲਮ ਸ਼ੁਰੂ ਹੁੰਦੀ ਆ ਇਹਦੇ ਨਾਲ, ਵੈਭਵ ਦੇ ਨਾਲ, ਉਹਦਾ ਇੱਕ ਕਾਰਨ ਹੋਰ ਵੀ ਹੋ ਸਕਦਾ ਮਾਨ ਸਾਹਿਬ।
ਜੀ।
ਇਹ ਬੀਬੀ arvind kejriwal ਦੇ ਸੰਪਰਕ 'ਚ ਤਕਰੀਬਨ ਦੋ ਹਜ਼ਾਰ ਤੋਂ ਆ, ਜਦੋਂ ਅਸੀਂ arvind kejriwal ਨਾਂ ਸ਼ਾਇਦ ਸੁਣਿਆ ਹੀ ਨਹੀਂ ਹੋਏਗਾ।
ਜੀ। ਪੰਜਾਬੀ ਨੇ ਬਹੁਤ ਘੱਟ ਸੁਣਿਆ ਸੀ ਜੀ।
ਮਨੀਸ਼ ਸਿਸੋਦੀਆ ਵੀ ਉਸ ਟਾਈਮ ਦਾ ਹੈ।
ਜੀ।
ਇਹ ਤਿੰਨ ਸੀਗੇ ਜਿਨ੍ਹਾਂ ਨੇ ਆਪਣਾ ਐਨ ਜੀ ਓ ਬਣਾਇਆ।
ਜੀ।
ਐਨ ਜੀ ਓ ਤੋਂ ਬਾਅਦ ਫਿਰ ਫਾਊਂਡੇਸ਼ਨ ਬਣਾਈ ਇਹਨਾਂ ਨੇ, ਕੋਈ ਰਿਸਰਚ ਫਾਊਂਡੇਸ਼ਨ ਹੈ ਕੋਈ, ਫਿਰ ਉਸ ਤੋਂ ਬਾਅਦ ਕਬੀਰ ਆਉਂਦਾ ਹੈ। ਜਿਹੜਾ ਐਨ ਜੀ ਓ ਦਾ ਸਾਰਾ ਕੰਮਕਾਰ ਸੀ ਉਹ swati maliwal ਸਾਂਭਦੀ ਸੀਗੀ।
ਜੀ।
ਇਹ ਜਿਹੜਾ ਵੈਭਵ ਸੀਗਾ ਸੀਗਾ ਇਹਨਾਂ ਦਾ ਪੁਰਾਣਾ ਸਾਥੀ, ਪਰ ਵੈਭਵ ਜਿਹੜਾ ਸੀਗਾ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੂਨੀਅਰ ਦੇ ਤੌਰ ਤੇ, ਸਟਾਫ ਦੇ ਤੌਰ ਤੇ ਕੰਮ ਕਰਦਾ ਸੀਗਾ ਪਰ ਅੱਜ ਤੁਸੀਂ ਦੇਖੋ ਕਿ swati maliwal ਜਿਹੜੀ ਹੈ ਉਹ ਵੈਭਵ ਦੇ ਮੁਕਾਬਲੇ ਕਿੱਥੇ ਹੈ ਕਿ ਉਸ ਨੂੰ ਸਿੱਧਾ arvind kejriwal ਨਾਲ ਮੁਲਾਕਾਤ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ, ਔਰ ਰੋਕ ਕੌਣ ਰਿਹਾ?
ਜੀ।
ਵੈਭਵ। ਤਾਂ ਇਹ ਵੀ ਇੱਕ ਕਾਰਨ ਹੋ ਸਕਦਾ। ਪਰ ਹੁਣ ਸਾਰੀ ਗੱਲ ਜਿਹੜੀ ਆ, ਸਾਰੀ ਕਹਾਣੀ ਟਿਕੀ ਆ ਵੈਭਵ ਤੇ ਕਿ ਉਹ ਕਿੰਨੇ ਕੁ ਵਫਾਦਾਰ ਰਹਿੰਦੇ ਆ, ਕਿੰਨੇ ਕੁ ਦਮਦਾਰ ਰਹਿੰਦੇ ਆ।
ਜੀ,
ਨਹੀਂ ਤਾਂ ਦੋ ਤਰੀਕ ਤੋਂ ਪਹਿਲਾਂ ਵੀ ਨਿਬੇੜਾ ਹੋ ਸਕਦਾ, ਕਿਉਂਕਿ ਉਹ ਛੱਡਣਗੇ ਨਹੀਂ। ਉਹ ਚਾਹਣਗੇ ਕਿ ਜੋ ਦਿੱਲੀ ਦਾ ਇਲੈਕਸ਼ਨ ਹੈ ਜਾਂ ਪੰਜਾਬ ਦਾ ਇਲੈਕਸ਼ਨ ਹੈ, ਹਰਿਆਣੇ ਦਾ ਇਲੈਕਸ਼ਨ ਹੈ, ਉਸ ਨੂੰ ਇਹਦੇ ਜ਼ਰੀਏ ਕਿਤੇ ਨਾ ਕਿਤੇ ਥੋੜਾ ਜਿੰਨਾ ਵੀ ਲੱਗ ਸਕਦਾ ਉਹ ਕਸਾਰਾ ਲਵਾ ਦਈਏ।
ਬਾਕੀ ਦੇਖੋ ਹਲੇ ਕੀ ਬਣਦਾ ਗਾ, ਉਹ ਪਤਾ ਲੱਗੂਗਾ।
ਹਾਂਜੀ ਹਾਂਜੀ,
ਜੀ ਜੀ ਜੀ। ਇਧਰੋਂ ਮਨੂ ਜੀ ਇਹ ਕਹਿੰਦੇ ਪਿਆ, ਮਿੰਟੂ ਜੀ, ਸੰਜੇ ਸਿੰਘ ਤੇ ਸਿਸੋਦੀਆ ਜੀ ਬੋਲ ਸਭ ਬੋਲ ਰਹੇ ਨੇ, ਕੇਜਰੀਵਾਲ ਆਪਣੇ ਬਾਰੇ ਹੀ ਸੋਚਦੇ ਜਰਾ, ਕਹਿੰਦੇ ਕਿ ਬਾਈ ਨਾਲ ਦਿਆਂ ਬਾਰੇ ਨਹੀਂ ਸੋਚਦੇ, ਕਹਿੰਦੇ ਕਿ ਸਾਡੇ ਕੇਸਿਸ ਦੇ ਉੱਤੇ ਕਹਿੰਦੇ ਕਿ ਬਾਈ ਜ਼ੋਰ ਨਾਲ ਨਹੀਂ ਬੋਲਦੇ ਪਏ, ਕਹਿੰਦੇ ਕਿ ਬਾਈ ਹੋ ਸਕਦਾ ਬਾਈ ਹੁਣ ਇਹਦੇ ਵਿੱਚ ਇੰਟਰਨਲੀ ਗੇਮ ਆਪਾਂ ਨੂੰ ਤਾਂ ਪਤਾ ਨਹੀਂ ਹੈ।
ਪਤਾ ਨਹੀਂ ਹੈ ਜੀ, ਪਰ ਬਹੁਤ ਕਸੂਤਾ ਕੰਮ ਹੋਇਆ ਪਿਆ, ਯੱਬ ਬਹੁਤ ਕਸੂਤਾ ਹੈ
ਜੀ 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 ਜੀ। ਤਾਂ ਇਹਦੇ ਨਾਲ ਹੀ ਇੱਕ ਵੀਰ ਦਾ ਹੋਰ ਉੱਪਰਲੇ ਪਾਸੇ ਕਮੈਂਟ ਸੀਗਾ ਜੀ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਆ, ਪਰ ਇਸ ਤੋਂ ਪਹਿਲਾਂ ਹੀ ਕਹਿੰਦੇ ਪਿਆ ਸੁਵਿੰਦਰ ਜੀ, ਉਹ ਕਹਿੰਦੇ ਲਿਕਰ ਕੇਸ ਦੇ ਵਿੱਚ ਵੀ ਪੰਜਾਬ ਗਵਰਨਮੈਂਟ ਤੇ ਕੀ ਅਸਰ ਪੈ ਗਿਆ ਜੀ, ਕਹਿੰਦੇ ਕਿ ਆਈ ਮੀਨ ਕਿ ਮਾਨ ਸਾਹਿਬ ਜਿਹੜੇ ਨੇ ਜਿਹੜੀ ਪਾਲਿਸੀ ਸੀਗੀ ਉਹਦੀ ਇਨਕੁਆਇਰੀ ਸਟਾਰਟ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ ਜੀ?
ਨਹੀਂ, ਉਹ ਤੇ ਚੱਲ ਹੀ ਰਹੀ ਹੈ, ਉਹ ਤੇ ਚੱਲ ਰਹੀ ਹੈ, ਆਲਰੇਡੀ ਚੱਲ ਰਹੀ ਹੈ।
ਉਹ ਚੱਲ ਰਹੀ ਹੈ ਇਨਕੁਆਇਰੀ ਉਹਦੀ। ਜੀ ਜੀ ਜੀ
ਉਹ ਤੇ ਆਪਣੇ ਇੱਥੇ ਛਾਪੇ ਵੀ ਪਏ ਆ, ਤਾਂ ਚੱਲ ਰਹੀ ਆ ਇੱਕ ਤਰ੍ਹਾਂ ਨਾਲ ਕਹਿ ਲਓ।
ਜੀ, ਜੀ। ਅੰਮ੍ਰਿਤਪਾਲ ਜੀ ਕਹਿੰਦੇ ਵੈਬ ਦੇ ਰਿਕਾਰਡ ਪਹਿਲਾਂ ਵੀ ਬੋਲਦੇ ਪਏ ਆ, ਤੇ ਪੀ ਬੀ ਜ਼ੀਰੋ ਚਾਰ ਅਨਮੋਲ ਜੀ ਇਹ ਕਹਿੰਦੇ ਪਏ ਆਰ ਟੀ ਟਾਈਮ ਦੇ ਇਕੱਠੇ ਨੇ ਸਾਰੇ ਜਣੇ ਜੀ ਕਹਿੰਦੇ।
ਹਾਂਜੀ, ਇਹ ਬਹੁਤ ਇਕੱਠਾ ਕਹਿ ਲਓ ਕਿ ਲੰਮੇ ਸਮੇਂ ਤੋਂ ਇਕੱਠਾ ਵਿਚਰਦਾ ਗਰੁੱਪ ਹੈ।
ਜੀ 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 ਜੀ
swati maliwal, Sisodia, ਕੇਜਰੀਵਾਲ, ਵੈਭਵ ਔਰ ਸੁਨੀਤਾ ਕੇਜਰੀਵਾਲ, ਉਹ ਵੀ ਕੰਮ ਕਰਦੇ ਸੀਗੇ।
ਜੀ
ਹਾਂਜੀ, ਇਹ ਸਾਰੇ ਪੁਰਾਣੇ ਜਾਣੂ ਆ ਇੱਕ ਦੂਜੇ ਦੇ।
ਹਾਂਜੀ ਜੀ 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 ਜੀ
ਬਾਅਦ ਚ ਸੰਜੇ ਸਿੰਘ ਰਲ ਗਏ ਇਹਨਾਂ ਨਾਲ।
ਜੀ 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 ਜੀ।